ਵਿਰੋਧੀ ਧਿਰ ਹਮੇਸ਼ਾ ਕਾਂਗਰਸ ਦੇ ਉੱਤੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਉਸੇ ਗੱਲ ਨੂੰ ਲੈ ਕੇ ਆ ਜਾਂਦੇ ਨੇ, ਉਹਦੇ ਬਾਰੇ ਕੀ ਕਹੋਗੇ?
ਬੀਜੇਪੀ ਅਡਵਾਨੀ ਜੀ ਨੇ ਆਪਣੀ ਕਿਤਾਬ 'ਚ ਲਿਖਿਆ ਕਿ ਅਸੀਂ ਆਪੋਜੀਸ਼ਨ ਸੀਗੇ ਤੇ ਅਸੀਂ ਇੰਦਰਾ ਗਾਂਧੀ ਤੇ ਪ੍ਰੈਸ਼ਰ ਪਾ ਕੇ ਅਟੈਕ ਕਰਵਾਇਆ, ਮਤਲਬ ਫੋਰਸ ਕੀਤਾ ਉਹਨਾਂ ਨੂੰ। ਕੀ ਇਹ ਪਾਰਟੀਆਂ ਜ਼ਿੰਮੇਵਾਰ ਨਹੀਂ ਹੈ?
ਆਪ ਦੇ ਕੈਂਡੀਡੇਟ ਜਦੋਂ ਅਕਾਲੀ ਦਲ 'ਚ ਸੀਗੇ, ਉਦੋਂ ਸੀਐਮ ਭਗਵੰਤ ਮਾਨ ਉਹਨਾਂ ਨੂੰ ਇਹ ਕਹਿੰਦੇ ਸੀ ਕਿ ਨਸ਼ੇ ਦੇ ਸੁਦਾਗਰ ਨੇ, ਤੇ ਅੱਜ ਜਦੋਂ ਇੱਧਰ ਆ ਗਏ ਤੇ ਇਹ ਕਹਿੰਦੇ ਨੇ ਕਿ Tarn Taran 'ਚ ਜੇ ਨਸ਼ਾ ਖਤਮ ਕਰਨਾ ਹੈ ਤਾਂ ਉਹਨਾਂ ਨੂੰ ਜਿਤਾਓ।
2022 ਦੀ ਇਲੈਕਸ਼ਨ ਇਹਨਾਂ ਨੇ ਸਾਰੀ ਦੀ ਸਾਰੀ ਇਸੇ ਪੁਆਇੰਟ ਦੇ ਉੱਤੇ ਕੀਤੀ ਹੈ ਕਿ ਜੇ ਨਸ਼ਾ ਖਤਮ ਕਰਨਾ ਹੈ ਤੇ ਹਰਮੀਤ ਸਿੰਘ ਨੂੰ ਹਰਾਓ। ਕਿਹੜੀ ਮਸ਼ੀਨ ਹੈ ਇਹਨਾਂ ਕੋਲ? ਸਿਰਫ ਤੇ ਸਿਰਫ 22 ਦੇ ਵਿੱਚ ਉਹਦੀ ਦਾੜੀ ਕਾਲੀ ਸੀ ਤੇ ਹੁਣ ਉਹਦੀ ਦਾੜੀ ਚਿੱਟੀ ਹੋ ਗਈ, ਤੇ ਦਾੜੀ ਚਿੱਟੀ ਹੋਣ ਦੇ ਨਾਲ ਜੇ ਉਹਦੇ ਪਾਪ ਧੁਲਦੇ ਨੇ ਤੇ ਫਿਰ ਤਾਂ ਸਹੀ ਹੈ। ਦੇਖੋ ਜੀ, ਮੇਰਾ ਮੰਨਣਾ ਹੈ, ਮੇਰੀ ਸੋਚ ਹੈ, ਪੰਥ ਨੂੰ ਤੇ ਪੋਲਿਟਿਕਸ ਨੂੰ ਲਹਿਦਾ ਲਹਿਦਾ ਰੱਖਣਾ ਚਾਹੀਦਾ ਹੈ। ਮੇਰਾ ਮੰਨਣਾ ਹੈ, ਮੇਰੀ ਸੋਚ ਹੈ, ਈਵਨ SGPC ਦੀ ਇਲੈਕਸ਼ਨ ਦੇ ਵਿੱਚ ਕਿਸੇ ਪਾਰਟੀ ਨੂੰ ਇਹ 'ਚ ਦਖਲ ਨਹੀਂ ਦੇਣਾ ਚਾਹੀਦਾ।
Tarn Taran ਵਿੱਚ ਚੋਣਾਂ ਦਾ ਮਾਹੌਲ ਕਾਫੀ ਭਖਿਆ ਹੋਇਆ ਹੈ, ਸਾਰੇ ਕੈਂਡੀਡੇਟ ਆਪਣਾ ਆਪਣਾ ਜ਼ੋਰ ਲਾ ਰਹੇ ਨੇ। ਹਰਮੀਤ ਸਿੰਘ ਨੇ ਕਾਂਗਰਸ ਤੋਂ ਆਪਣੇ ਨਾਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਮਾਹੌਲ ਲੱਗਦਾ ਇਸ ਟਾਈਮ, ਕੀ ਹਵਾ ਲੱਗਦੀ ਹੈ ਜੀ?
ਬਹੁਤ ਵਧੀਆ ਮਾਹੌਲ ਹੈ ਜੀ, ਸਾਡੇ ਵਰਕਰਸ ਪੂਰੇ ਉਤਸ਼ਾਹਿਤ ਨੇ ਤੇ ਤਗੜੇ ਆ।
ਜੀ ਜੀ, ਚੱਲਦੇ ਰਹੋ, ਚੱਲਦੇ ਰਹੋ, ਕੋਈ ਗੱਲ ਨਹੀਂ। ਤੇ ਵਿਰੋਧੀ ਧਿਰ ਹਮੇਸ਼ਾ ਕਾਂਗਰਸ ਦੇ ਉੱਤੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਉਸੇ ਗੱਲ ਨੂੰ ਲੈ ਕੇ ਆ ਜਾਂਦੇ ਨੇ, ਉਹਦੇ ਬਾਰੇ ਕੀ ਕਹੋਗੇ?
ਵੀਰ ਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਤੁਸੀਂ ਦੱਸੋ, ਦਰਬਾਰ ਸਾਹਿਬ ਤੇ ਜਦੋਂ ਅਟੈਕ ਹੋਇਆ, ਮੈਂ ਉਹਨੂੰ ਕੰਡੈਮਡ ਕਰਦਾ, ਮਾੜਾ ਹੋਇਆ, ਪਰ ਕੀ ਇਕੱਲੀ ਕਾਂਗਰਸ ਜ਼ਿੰਮੇਵਾਰ ਸੀਗੀ ਉਹਦੇ ਵਾਸਤੇ?
ਜੀ
ਕੀ ਉਹਦੇ ਵਾਸਤੇ ਉਦੋਂ ਨਾਰਾ ਚੱਲਿਆ ਸੀ ਸਿੱਖ ਕੌਮ ਕੇ ਤੀਨ ਗਦਾਰ ਬਾਦਲ ਟੌਹੜਾ ਲੌਂਗੋਵਾਲ, ਉਦੋਂ ਬਾਦਲ ਉਹਦੇ ਚ ਜ਼ਿੰਮੇਵਾਰ ਨਹੀਂ ਸੀਗਾ?
ਜੀ
ਬੀਜੇਪੀ ਅਡਵਾਨੀ ਜੀ ਨੇ ਆਪਣੀ ਕਿਤਾਬ 'ਚ ਲਿਖਿਆ ਕਿ ਅਸੀਂ ਆਪੋਜੀਸ਼ਨ ਸੀਗੇ ਤੇ ਅਸੀਂ ਇੰਦਰਾ ਗਾਂਧੀ ਤੇ ਪ੍ਰੈਸ਼ਰ ਪਾ ਕੇ ਅਟੈਕ ਕਰਵਾਇਆ, ਮਤਲਬ ਫੋਰਸ ਕੀਤਾ ਉਹਨਾਂ ਨੂੰ।
ਜੀ
ਕੀ ਇਹ ਪਾਰਟੀਆਂ ਜ਼ਿੰਮੇਵਾਰ ਨਹੀਂ ਹੈ? ਚਲੋ, ਜੋ ਵੀ ਹੋਇਆ ਮਾੜਾ ਹੋਇਆ, ਗਲਤ ਹੋਇਆ, ਮੈਂ ਕੰਡੈਮਡ ਕਰਦਾ ਉਹਨੂੰ, ਪਰ ਹੁਣ ਉਹ ਇਸ ਦੁਨੀਆ 'ਚ ਨਹੀਂ ਰਹੇ।
ਜੀ।
ਤੇ ਕਿਹੜਾ ਕਾਨੂੰਨ ਲਿਖਿਆ ਕਿ ਤੁਸੀਂ ਜੇ ਕੋਈ ਗਲਤੀ ਕਰਦੇ ਹੋ ਤੇ ਤੁਹਾਡੇ ਪੋਤਰੇ ਨੂੰ ਉਹਦੀ ਸਜ਼ਾ ਮਿਲੇ? ਰਾਹੁਲ ਗਾਂਧੀ ਨੇ ਬਾਹਰ ਜਾ ਕੇ ਆਪਣੀ ਗਲਤੀ ਐਕਸੈਪਟ ਕਰ ਲਈ, ਇੱਥੇ ਜੋੜਿਆਂ ਦੀ ਸੇਵਾ ਕੀਤੀ, ਬਰਤਨਾਂ ਦੀ ਸੇਵਾ ਕੀਤੀ। ਆਪਣੇ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਕਿ ਮਾਫੀ ਬਹੁਤ ਵੱਡੀ ਚੀਜ਼ ਹੈ ਤੇ ਇਹ ਦੇਣੀ ਚਾਹੀਦੀ ਹੈ। ਤੇ ਹੁਣ ਉਹ ਭਾਜੀ ਹੋਰ
ਬਾਕੀ ਕਾਂਗਰਸ ਦਾ ਇੱਕ ਰੋਲਾ ਚੱਲਦਾ ਰਹਿੰਦਾ ਹੈ ਵੀ ਕਾਂਗਰਸ ਦੇ ਵਿੱਚ ਐਮਐਲਏ ਸੀਐਮ ਚਿਹਰੇ ਬਹੁਤ ਨੇ, ਕੌਣ ਸੀਐਮ ਬਣੂਗਾ, ਇਹ ਰੋਲੇ ਦਾ।
ਹੋਰ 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 ਕੋਈ ਇਹਨਾਂ ਕੋਲ ਕਾਂਗਰਸ ਦੇ ਖਿਲਾਫ ਕੋਈ ਮੁੱਦਾ ਹੀ ਹੈ ਨਹੀਂਗਾ, ਇਸ ਕਰਕੇ ਸਿਰਫ ਤੇ ਸਿਰਫ ਇਹੀ ਇੱਕ ਮੁੱਦਾ ਜਿਹਨੂੰ ਬਾਰ-ਬਾਰ ਕੇ ਅੱਗੇ ਲੈ ਆਉਂਦੇ।
ਆਪ ਦੇ ਕੈਂਡੀਡੇਟ ਜਦੋਂ ਅਕਾਲੀ ਦਲ 'ਚ ਸੀਗੇ, ਉਦੋਂ ਸੀਐਮ ਭਗਵੰਤ ਮਾਨ ਉਹਨਾਂ ਨੂੰ ਇਹ ਕਹਿੰਦੇ ਸੀ ਕਿ ਨਸ਼ੇ ਦੇ ਸੁਦਾਗਰ ਨੇ, ਤੇ ਅੱਜ ਜਦੋਂ ਇੱਧਰ ਆ ਗਏ ਤੇ ਇਹ ਕਹਿੰਦੇ ਨੇ ਕਿ Tarn Taran 'ਚ ਜੇ ਨਸ਼ਾ ਖਤਮ ਕਰਨਾ ਹੈ ਤਾਂ ਉਹਨਾਂ ਨੂੰ ਜਿਤਾਓ। ਇਹ ਇਸ ਬਿਆਨਾਂ ਬਾਰੇ ਕੀ ਸੋਚਦੇ ਹੋ?
ਇਹ ਤਾਂ ਜੀ ਵੈਸੇ ਤੁਹਾਨੂੰ ਇਹ ਗੱਲ ਤਾਂ ਨਾ ਵੈਸੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੁੱਛਣੀ ਚਾਹੀਦੀ ਸੀ, ਕਿਉਂਕਿ 2022 ਦੀ ਇਲੈਕਸ਼ਨ ਇਹਨਾਂ ਨੇ ਸਾਰੀ ਦੀ ਸਾਰੀ ਇਸੇ ਪੁਆਇੰਟ ਦੇ ਉੱਤੇ ਕੀਤੀ ਹੈ ਕਿ ਜੇ ਨਸ਼ਾ ਖਤਮ ਕਰਨਾ ਹੈ ਤੇ ਹਰਮੀਤ ਸਿੰਘ ਨੂੰ ਹਰਾਓ। ਕਿਹੜੀ ਮਸ਼ੀਨ ਹੈ ਇਹਨਾਂ ਕੋਲ? ਸਿਰਫ ਤੇ ਸਿਰਫ 22 ਦੇ ਵਿੱਚ ਉਹਦੀ ਦਾੜੀ ਕਾਲੀ ਸੀ ਤੇ ਹੁਣ ਉਹਦੀ ਦਾੜੀ ਚਿੱਟੀ ਹੋ ਗਈ, ਤੇ ਦਾੜੀ ਚਿੱਟੀ ਹੋਣ ਦੇ ਨਾਲ ਜੇ ਉਹਦੇ ਪਾਪ ਧੁਲਦੇ ਨੇ ਤੇ ਫਿਰ ਤਾਂ ਸਹੀ ਹੈ ਜੀ।
ਤੇ ਸੰਦੀਪ ਸੰਨੀ ਉਹਨਾਂ ਬਾਰੇ ਕੀ ਵਿਚਾਰ ਨੇ, ਜਿਹੜੀ ਚੌਥੀ ਧਿਰ ਨੂੰ ਉੱਭਰ ਕੇ ਆ ਰਹੀ ਹੈ ਇਸ ਟਾਈਮ?
ਦੇਖੋ ਜੀ, ਮੇਰਾ ਮੰਨਣਾ ਹੈ, ਮੇਰੀ ਸੋਚ ਹੈ, ਪੰਥ ਨੂੰ ਤੇ ਪੋਲਿਟਿਕਸ ਨੂੰ ਲਹਿਦਾ ਲਹਿਦਾ ਰੱਖਣਾ ਚਾਹੀਦਾ ਹੈ। ਮੇਰਾ ਮੰਨਣਾ ਹੈ, ਮੇਰੀ ਸੋਚ ਹੈ, ਈਵਨ SGPC ਦੀ ਇਲੈਕਸ਼ਨ ਦੇ ਵਿੱਚ ਕਿਸੇ ਪਾਰਟੀ ਨੂੰ ਇਹ 'ਚ ਦਖਲ ਨਹੀਂ ਦੇਣਾ ਚਾਹੀਦਾ। ਮੈਂ ਤੁਹਾਨੂੰ ਕਹਿੰਦਾ, ਚਲੋ ਇਹ ਕਹਿੰਦੇ ਸਾਡੀ ਪੰਥਕ ਪਾਰਟੀ ਹੈ, ਹਾਂਜੀ, ਤੁਹਾਨੂੰ ਸਵਾਲ ਪੁੱਛਣ ਲੱਗਾ, ਮੈਨੂੰ ਇਹਦਾ ਜਵਾਬ ਦੇ ਦਿਓ ਸਰ। ਇਹ ਪੰਥਕ ਪਾਰਟੀ ਹੈ, ਆਪਾਂ ਪੰਥ ਦੇ ਨਾਮ ਤੇ ਖਾਲਸਾ ਜੀ ਨੂੰ ਜਿਤਾਤਾ ਮੈਂਬਰ ਆਫ ਪਾਰਲੀਮੈਂਟ। 1.5 ਸਾਲ ਹੋ ਗਏ, ਪਾਰਲੀਮੈਂਟ 'ਚ ਜਾ ਕੇ ਉਹਨਾਂ ਨੇ ਕਿਹੜਾ ਪੰਥਕ ਮੁੱਦਾ ਚੱਕਿਆ, ਕਿਹੜੀ ਪੰਥ ਦੀ ਗੱਲ ਕੀਤੀ, ਕਿਹੜੇ ਬੰਦੀ ਸਿੰਘਾਂ ਦੀ ਗੱਲ ਕੀਤੀ? ਪੰਥ ਦੇ ਨਾਮ ਤੇ ਜਿੱਤ ਗਏ। ਹੁਣ ਉੱਥੇ ਪਾਰਲੀਮੈਂਟ 'ਚ ਮੁੱਦੇ ਤਾਂ ਚੱਕਣੇ ਚਾਹੀਦੇ ਆ, ਤੇ ਤੁਸੀਂ ਦੱਸੋ ਕਿਹੜਾ ਚੱਕਿਆ ਉਹਨਾਂ ਨੇ?
ਚਲੋ ਉਹ ਤਾਂ ਤੁਸੀਂ ਦੇਖਦੇ ਹੀ ਹੋਵੋਗੇ, ਤੁਹਾਡੇ ਨਾਲ ਦੇ ਵੀ ਸਾਰੇ ਉੱਥੇ ਕੈਂਡੀਡੇਟ ਨੇ ਦੇਖਦੇ ਹੋਣੇ। ਬਾਕੀ ਕੀ ਲੱਗਦਾ ਰੁਝਾਨ ਵੀ ਲੋਕਾਂ ਦਾ ਰੁਝਾਨ ਇਸ ਟਾਈਮ ਕਿਸ ਕਿਸ ਵੱਲ ਨੂੰ ਹਵਾ ਕਰਦੀ ਆ? ਆਖਰੀ ਸਵਾਲ ਹੀ ਹੈ।
ਦੇਖੋ ਜੀ, ਲੋਕ ਬੜੇ ਸਿਆਣੇ ਆ, ਉਹਨਾਂ ਨੂੰ ਸਿਰਫ ਤੇ ਸਿਰਫ ਸੇਫ এনवायरमेंਟ ਚਾਹੀਦਾ, ਗੈਂਗਸਟਰਿਜ਼ਮ ਤੋਂ ਖਹਿੜਾ, ਮਤਲਬ ਛੁਟਕਾਰਾ ਚਾਹੀਦਾ, ਤੇ ਸਿਰਫ ਕਾਂਗਰਸ ਪਾਰਟੀ ਹੈ ਜਿਹੜੀ ਉਹਨਾਂ ਨੂੰ ਇਹ ਦੇ ਸਕਦੀ।
ਰਾਹਤ ਚਾਹੀਦੀ। ਇਹ ਸੀ ਐਮਐਲਏ ਹਰਮੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਾਂਗਰਸ ਦੀ ਇੱਕ ਹਵਾ ਹੈ, ਲੋਕ ਇੱਥੋਂ ਦੇ ਚਾਹੁੰਦੇ ਨੇ ਕਿ ਜਿਹੜੀ ਕਾਂਗਰਸ ਇਸ ਟਾਈਮ ਜਿਹੜਾ ਇੱਥੋਂ ਗੈਂਗਸਟਰਵਾਦ ਆ ਉਹਨੂੰ ਖਤਮ ਕਰੇ। ਬਾਕੀ ਦੀ ਰਿਪੋਰਟਾਂ ਦੇ ਲਈ ਸਾਡੇ ਨਾਲ ਜੁੜੇ ਰਹੋ। ਮੈਂ ਵਿਕਰਮ ਸਿੰਘ, ਕੈਮਰਾਮੈਨ ਰਜਤ ਦੇ ਨਾਲ।